ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸੋ ਅੱਜ ਆਪਾਂ ਰਸੋਈ ਤੋਂ ਵਲੌਗ ਸ਼ੁਰੂ ਕਰ ਰਹੇ ਹਾਂ ਤੇ ਮੰਮੀ ਸਾਡੇ ਪਾਉਣ ਲੱਗੇ ਲਸੂੜੇ ਦਾ ਅਚਾਰ। ਤੇ ਕਿਹੜੇ ਕਿਹੜੇ ਏਰੀਏ 'ਚ ਪਤਾ ਨਹੀਂ ਕੀ ਕੀ ਕਹਿੰਦੇ, ਪਰ ਸਾਡੇ ਏਰੀਏ 'ਚ ਇਹਨੂੰ ਲਸੂੜਾ ਕਹਿੰਦੇ ਆ। ਤੇ ਲਸੂੜੇ ਦਾ ਅਚਾਰ ਬੜਾ ਵਧੀਆ ਲੱਗਦਾ ਆਹ ਦਿਨਾਂ 'ਚ। ਤੇ
ਇਹ 12 ਮਹੀਨੇ ਠੀਕ ਹੁੰਦਾ ਓਦਾਂ ਤੇ।
ਹੈਨਾ?
ਇਹ ਲਸੂੜੇ ਦਾ ਅਚਾਰ ਇਸ ਕਰਕੇ ਪਾਈ ਦਾ ਕਿ ਇਹ ਕੁਦਰਤ ਨੇ ਜਿਹੜੀ ਚੀਜ਼ ਬਣਾਈ ਹੈ ਨਾ, ਹਾਂ, ਹਰ ਕਿਸੇ ਵਾਸਤੇ ਵਧੀਆ ਹੀ ਬਣਾਈ ਹੈ। ਮਤਲਬ ਇਹਦੇ 'ਚ ਹੁੰਦੀ ਹੈ ਗਰੀਸ ਬੜੀ। ਆਹੋ। ਜਿੱਦਾਂ ਗੋਡੇ ਗਾਡੇ ਦੁਖਦੇ ਆ, ਇਹ
ਸਹੀ ਗੱਲ, ਲੇਸ ਜਿਹੀ ਬੜੀ ਹੁੰਦੀ ਹੈ ਨਾ।
ਇਹ ਤਾਂ ਆਪਾਂ ਸਾਲ ਭਰ ਇਹ ਤਾਂ ਮੈਂ ਥੋੜ੍ਹਾ ਜਿਹਾ ਬਣਾਉਣਾ ਨਾ ਹੁਣ। ਇਹ ਥੋੜ੍ਹੇ ਦਿਨਾਂ 'ਚ ਖਾਧਾ ਜਾਊਗਾ, ਏਦਾਂ ਤੁਲਕ ਕੇ ਬਣਾਉਣਾ। ਜਿਹੜਾ ਆਪਾਂ ਰੱਖਣ ਵਾਸਤੇ ਬਣਾਉਣਾ ਸਾਲ 2 ਸਾਲ ਵਾਸਤੇ, ਹਾਂ, ਉਹ ਬਣਾਉਣਾ ਆ ਉਬਾਲ ਕੇ, ਸੁਕਾ ਕੇ।
ਇਹ ਵੀ ਬਥੇਰਾ ਆ ਤਾਂ। ਇਹ ਕਿੱਥੋਂ ਲਏ ਸੀ? ਦੁਕਾਨਦਾਰ ਕੋਲੋਂ ਲਏ ਸੀ?
ਆਹ ਤੇ ਥੋੜ੍ਹੇ ਦਿਨਾਂ 'ਚ ਖਾ ਲੈਣਾ ਤੁਸੀਂ।
ਹੈਨਾ? ਲਸੂੜਾ, ਇਹਨੂੰ ਲਸੂੜਾ ਕਹਿੰਦੇ ਆ ਜੀ। ਹਾਂ। ਤੇ ਬੜਿਆਂ ਨੇ ਅਚਾਰ ਪਾਇਆ ਹੋਊਗਾ, ਪਤਾ ਵੀ ਹੈਗਾ ਕਈਆਂ ਨੂੰ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ।
ਇਹ ਠੰਡਾ ਵੀ ਹੁੰਦਾ ਆ।
ਹਾਂ, ਇੱਧਰ ਮੰਮੀ ਨੇ ਮਸਾਲੇ ਰੱਖ ਲਏ ਆ ਤਿਆਰ ਕਰਕੇ।
ਇਹ ਮਸਾਲੇ ਤੇ
ਇਹ 'ਚ ਹੈਗਾ ਆ, ਆਹ ਹੈਗਾ ਆ।
ਅਜਵੈਣ, ਮਿੱਠੀ ਸੌਂਫ ਦਾ ਪਾਊਡਰ ਹੈ, ਕਲੌਂਜੀ, ਹਿੰਗ ਥੋੜ੍ਹੀ ਜਿਹੀ, ਥੋੜ੍ਹਾ ਨਾ ਅਚਾਰ, ਥੋੜ੍ਹਾ ਥੋੜ੍ਹਾ ਮਸਾਲਾ। ਅੱਛਾ। ਆਹ ਮੇਥੀ ਦਾਣਾ।
ਆਹ ਲਾਲ ਮਿਰਚ।
ਆਹ ਲਾਲ ਮਿਰਚ, ਕਾਲਾ ਲੂਣ, ਚਿੱਟਾ ਲੂਣ।
ਲਓ ਜੀ।
ਥੋੜ੍ਹੀ ਹਰੀ ਮਿਰਚ ਵੀ ਪਾ ਦਾਂਗੇ।
ਇੱਧਰ ਥੋੜ੍ਹੀ ਹਰੀ ਮਿਰਚ ਵੀ ਪੈਣੀ ਆ। ਸੋ ਇੱਧਰ ਮਸਾਲੇ ਤਿਆਰ ਆ, ਇੱਧਰ ਮਿਰਚ ਤੇ ਉੱਧਰ ਅਚਾਰ ਆ।
ਥੋੜ੍ਹੀ ਦੇਗੀ ਮਿਰਚ।
ਤੇ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡੇ ਮੰਮੀ ਜੀ ਆ। ਸੋ ਫਤਿਹ ਪ੍ਰਵਾਨ ਕਰਿਓ ਤੇ ਫਤਿਹ ਪ੍ਰਵਾਨ ਦੇ ਨਾਲ ਨਾਲ ਆਪਾਂ ਤੁਹਾਨੂੰ ਦਿਖਾਈ ਵੀ ਜਾਈਦਾ ਵੀ ਕੋਈ ਚੀਜ਼ ਜਿਹੜੀ ਨਵੀਂ ਬਣਾਉਣ ਲੱਗੀ ਦੀ ਆ। ਸੋ ਕਈ ਕਈ ਜਿਹੜੇ ਨਹੀਂ ਵੀ ਪਾਉਂਦੇ, ਕਈਆਂ ਨੂੰ ਨਹੀਂ ਵੀ ਪਤਾ ਹੋ ਸਕਦਾ, ਜ਼ਰੂਰੀ ਸਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ। ਸੋ ਕਈਆਂ ਨੂੰ ਨਹੀਂ ਪਤਾ, ਉਹ ਦੇਖ ਸਕਦੇ ਆ। ਤੇ ਆਹ ਦੇਖੋ ਜੀ।
ਤਰੀਕੇ ਵੱਖਰੇ ਵੱਖਰੇ ਬਣਾਉਂਦੇ ਹੁੰਦੇ ਆ।
ਹਰ ਇੱਕ ਦਾ ਵੱਖਰਾ ਵੱਖਰਾ ਤਰੀਕਾ ਹੈ ਜੀ।
ਇਹ ਜਿਹੜਾ ਹੁਣ ਬਣਾਉਣਾ ਨਾ ਅਚਾਰ ਆਪਾਂ, ਹਾਂ, ਇਹ ਤੇ ਅੱਜ ਹੀ ਖਾਣ ਵਾਲਾ ਤਿਆਰ ਹੋ ਜਾਣਾ ਸਬਜ਼ੀ ਵਾਂਗੂ। ਹਾਂ। ਤੇ ਜਿਹੜਾ ਆਪਾਂ ਬਣਾਵਾਂਗੇ ਰੱਖਣ ਵਾਸਤੇ ਸਾਲ 2 ਸਾਲ ਵਾਸਤੇ,
ਉਹ ਵੱਖਰਾ ਬਣਾਉਣਾ ਹੈ ਨਾ।
ਕੰਪਨੀ ਲੈ ਕੇ ਗਈ ਅਚਾਰ ਲਸੂੜਿਆਂ ਦਾ।
ਅੱਛਾ।
ਤੇ ਉਹਦੇ ਵਾਸਤੇ
ਛੋਟੇ ਨੇ ਬਾਹਰ ਖੜਿਆ ਲਸੂੜਿਆਂ ਦਾ ਅਚਾਰ, ਉਹ ਬੜਾ ਪਸੰਦ ਕਰਦਾ ਆ ਤੇ ਉਹ ਬਾਹਰ।
ਆਹ ਦੇ ਪੋਲੇ ਹੋ ਗਏ ਅਚਾਰ। ਆਹ ਸੇਕ ਲਵਾ ਲਿਆ ਨਾ ਥੋੜ੍ਹਾ ਜਿਹਾ।
ਲਓ ਜੀ।
ਖਾਣ ਵਾਲਾ ਬਣ ਗਿਆ।
ਪਾ ਤੇ ਮਸਾਲੇ ਮਸੂਲੇ ਵਿੱਚ ਸਾਰੇ। ਤੇ ਹੁਣ ਪੋਲੇ ਹੋ ਗਏ, ਸੇਕ ਸੂਕ ਲਾ ਕੇ। ਥੋੜ੍ਹਾ ਸੇਕ ਲਵਾਉਣਾ ਹੁੰਦਾ ਹਨਾ?
ਹਾਂ।
ਜ਼ਿਆਦਾ ਨਹੀਂ, ਮਤਲਬ ਜਿਹੜਾ ਸੜ ਨਾ ਜਾਵੇ।
ਨਰਮ ਹੋ ਗਏ ਬੜੇ, ਬੜੇ ਸੋਹਣੇ ਹਨਾ।
ਸ਼ਕਲ ਕਿੰਨੀ ਵਧੀਆ ਲੱਗਣ ਦੀ ਨਾ ਦੇਖ ਕੇ।
ਤੇ ਖਾਣ ਨੂੰ ਕਿੰਨੇ ਸਵਾਦ ਲੱਗਣ ਡੇ।
ਇਹ ਆ ਜੀ ਲਸੂੜਿਆਂ ਦਾ ਅਚਾਰ, ਜੇ ਕਿਸੇ ਨੇ ਤਿਆਰ ਕਰਨਾ ਹੋਵੇ ਤੇ ਘਰ ਵੀ ਕਰ ਸਕਦਾ ਹੈ। ਆ ਵੀ ਬਹੁਤਾ ਚਿਰ ਨਹੀਂ ਲੱਗਾ ਇਹਨੂੰ ਬਣਨ 'ਚ, ਵੀ ਮਤਲਬ ਕਿ ਥੋੜ੍ਹੇ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਗਿਆ। ਸੋ ਸਵਾਦ ਬਹੁਤ ਹੁੰਦਾ ਰੋਟੀ ਦੇ ਨਾਲ ਖਾਣ ਨੂੰ ਅਚਾਰ, ਤੇ ਚਾਹ ਨਾਲ ਹੋਵੇ ਤੇ ਨਜ਼ਾਰਾ ਵੱਖਰਾ ਆ ਜਾਂਦਾ ਪੂਰਾ। ਲਓ ਜੀ, ਮੈਂ ਤੁਹਾਨੂੰ ਹੁਣ ਦਿਖਾਉਣਾ ਆ ਪੁਰਾਣੇ ਵਿਆਹ ਦੀਆਂ ਫੋਟੋਆਂ ਡੈਡੀ ਦੀਆਂ।
ہیں ਬੀਬੀ, ਇਹ ਡੈਡੀ ਆ ਮੰਮੀ?
ਨਾ, ਨਾ। ਇਹ ਯਾਰ ਮਾਰ ਸ਼ਰਾਬ ਪੀ ਕੇ ਮੰਜਿਆਂ ਤੇ ਲੇਟਣ ਡਏ।
ਇਹ ਡੈਡੀ ਦੇ ਸੱਜਣ ਆ, ਉਹ ਵਿਆਹਾਂ ਦੀਆਂ ਫੋਟੋਆਂ ਏ। ਤੇ ਮੰਮੀ ਦੱਸਣ ਡਈ ਸ਼ਰਾਬ ਪੀ ਕੇ ਸੈੱਟ ਹੋ ਕੇ ਪਿਆ ਲੰਮੇ। ਤੇ ਆਹ ਡੈਡੀ ਮੰਮੀ ਦੀ ਮੈਂ ਫੋਟੋ ਦਿਖਾਉਣਾ ਤੁਹਾਨੂੰ। ਆਹ ਮੇਰੇ ਮੰਮੀ ਆ ਤੇ ਆਹ ਡੈਡੀ ਆ। ਐ ਜਵਾਨੀ ਦੀਆਂ ਫੋਟੋਆਂ ਐ। ਜਵਾਨੀ ਜਵਾਨੀ ਹੁੰਦੀ ਆ, ਸਹੀ ਗੱਲ ਆ। ਮੰਮੀ ਤੇ ਮੇਰੇ ਡੈਡੀ। ਆਹਾ ਹਾ, ਕਿਆ ਬਾਤਾਂ, ਕਿਆ ਬਾਤਾਂ। ਬੀਬੀ ਵੇਖ ਲੈ, ਬੀਬੀ ਦੀ ਵੀ ਹੈਗੀ ਕੋਈ?
ਹਾਂ, ਮੇਰੀ।
ਇਹ ਤਾਂ ਵਿਆਹ ਦੀ ਆ ਨਾ? ਉਧਰ ਗੁਰਦੀਪ ਸਿੰਘ ਧਾਮੀ ਨੇ ਸਿਹਰਾ ਬੰਨ੍ਹਿਆ ਹੋਇਆ ਆ।
ਆਹ ਪੰਪ ਦੀ ਆ।
ਇਹ ਸਿਹਰੇ
ਇਹ ਕੁੜੀਆਂ ਦੇ ਵੀ ਮੂੰਹ ਘੁੰਡ ਕੱਢੇ ਹੁੰਦੇ, ਏਦਾਂ ਨਹੀਂ ਲਾਵਾਂ ਕਰਦੇ।
ਤੇ ਆਹ ਛੋਟੇ ਦੀ ਫੋਟੋ ਦਿਖਾਵਾਂ ਤੁਹਾਨੂੰ ਮੈਂ। ਆਹ ਛੋਟਾ ਭਰਾ ਆ, ਜਦੋਂ ਸਕੂਲ ਪੜ੍ਹਦੇ ਹੁੰਦੇ ਸੀ ਤੇ ਦੇਖੋ, ਇਹਨੇ ਉਦੋਂ ਦਾ ਛੋਟੇ ਹੁੰਦੇ ਸ਼੍ਰੀ ਸਾਹਿਬ ਪਾਇਆ ਆ, ਤੇ ਲਾਹਿਆ ਨਹੀਂ।
ਇਹਨੂੰ ਕੁੜੀ ਕਹਿੰਦਾ ਸੀ ਇਹਦੇ ਨਾਲ ਵਿਆਹ ਕਰਨੀ ਮੈਂ।
ਹੁਣ ਬਾਬਾ ਜੀ ਕੈਨੇਡਾ ਪਹੁੰਚੇ ਹੋਏ ਆ।
ਇਹਦਾ ਕੋਈ ਯਾਰ ਆ।
ਲਓ ਜੀ, ਦੇਖੋ।
ਭੋਲੂ ਜਿਹਾ ਨਾ।
ਇਹ ਹੈਗਾ ਸਾਡਾ ਛੋਟਾ ਭਰਾ ਕੈਨੇਡਾ ਵਾਲਾ।
ਤੇ ਇਹਦੇ ਜੋਗੇ ਬਣਾ ਕੇ ਕੜਾਹ ਕਈ ਕੁਛ ਖੜਦਾ ਹੁੰਦਾ ਸੀ।
ਲਓ ਜੀ, ਲਓ। ਇਹ ਵੀ ਛੋਟੇ ਦੀ ਆ, ਆਹ ਸਕੂਲ ਆਪਾਂ ਪੜ੍ਹੇ ਆ।
ਆਹ ਛੋਟੇ ਦੀ ਵਹੁਟੀ ਦਾ।
ਇਹ ਜਦੋਂ ਅੰਗੇਜਮੈਂਟ ਹੋਈ ਛੋਟੇ ਦੀ ਤੇ ਛੋਟੇ ਦੀ ਘਰ ਦੀ ਆ ਇਹ। ਜਦੋਂ ਅੰਗੇਜਮੈਂਟ ਹੋਈ, ਇਹ ਉਦੋਂ ਦੀਆਂ ਫੋਟੋਆਂ ਆ। ਤੇ ਆਹ ਡੈਡੀ ਦੀ ਫੋਟੋ ਆ। ਲਓ ਜੀ, ਆਹ ਕਿੱਦਾਂ ਫਿੱਟ ਫਾਟ ਆ ਡੈਡੀ। ਪਤਲਾ ਜਿਹਾ ਹੁੰਦਾ ਸੀ ਬਾਪੂ ਤਾਂ, ਹਨਾ?
ਆ ਨਹਾਉਣ ਡਿਆ ਸੀ। ਸੀਸੋ ਨਹਾਉਣ ਡਈ ਆ।
ਆਹ ਦੇ, ਆਹ ਭੈਣ ਨਵ੍ਹਾਲਣ ਡਈ, ਖਾਰੇ ਚੜ੍ਹਾਉਣ ਡਈ।
ਆਹ ਭੂਆ ਨਵ੍ਹਾਲਦੀ ਪਈ, ਦਮਾਲੇ ਵਾਲੀ ਭੂਆ ਨਹੀਂ ਵੀਡੀਓ 'ਚ, ਵਲੌਗ 'ਚ ਦੇਖੀ ਤੁਸੀਂ, ਇਹ ਉਦੋਂ ਡੈਡੀ ਨੂੰ ਨਵ੍ਹਾਲਦੇ ਪਏ ਆ। ਕਿਆ ਬਾਤ ਆ।
ਆਹ ਤੇਰਾ ਬੁੱਢਾ।
ਆਹ ਤੇਰੀ ਮੈਡਮ ਜਿਹਨੂੰ ਕਹਿੰਦਾ ਸੀ, ਆਹ ਮੈਡਮ ਕੀ ਹੋਇਆ ਸੀ ਉਦੋਂ?
ਆਹ ਡਲ ਵਾਲੀ ਆ ਬੁੱਢਾ।
ਆਹ ਇਹ ਤਾਂ ਦੇਖ।
ਏਦਾਂ ਵਿਆਹ ਕਰਦੇ ਹੁੰਦੇ ਸੀ ਮੂੰਹ ਲੁਕੋ ਕੇ।
ਲਓ ਜੀ, ਲਾਵਾਂ ਵੇਲੇ ਦੀ ਫੋਟੋ ਦੇਖੋ ਤੁਸੀਂ, ਕਿਆ ਬਾਤ ਆ, ਕਿਆ।
ਆਹ ਲੱਗਦੀ ਡੈਡੀ ਦੀ ਫੋਟੋ।
ਆਹੋ, ਮੈਂ ਉਹੀ ਦਿਖਾਉਣਾ, ਡੈਡੀ ਤੇ ਬਹੁਤ ਫਿੱਟ ਸੀਗੇ ਪਹਿਲਾਂ, ਹਨਾ?
ਆਹ ਦੇਖ ਲੈ ਹੋਰ।
ਹਾਂ, ਦੇਖੋ ਜੀ, ਮੰਮੀ ਤੇ ਡੈਡੀ ਬਹਿ ਗਏ ਆ ਲਾਵਾਂ ਦੇ ਗੁਰੂ ਘਰ ਮੂਹਰੇ।
ਕਿੱਦਾਂ ਕਰਦੇ ਸੀ? ਏਦਾਂ ਸਾਰਿਆਂ ਨੇ, ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਨੇ ਆਲੇ ਦੁਆਲੇ ਖੜ੍ਹੇ ਹੋ ਜਾਣਾ।
ਅੱਛਾ।
ਉਹ ਘੁੰਡ ਕੱਢੇ ਹੁੰਦੇ ਸੀ, ਫੜ ਕੇ ਤੋਰਨਾ ਗਾਂਹ ਇੱਕ ਇੱਕ ਜਣੇ ਨੇ।
ਆਹ ਦੇਖੋ ਦਾਸ ਦੀ ਫੋਟੋ, ਇਹ ਦਾਸ ਹੋਣੀ ਆ ਛੋਟੇ ਹੁੰਦੇ, ਹੈ ਨੀ ਜਸਮਨ ਵਰਗਾ ਚਿਹਰਾ ਪੂਰਾ। ਆ ਜਸਮਨ ਵਰਗਾ ਹੀ ਆ ਮੰਮੀ ਨਿਰਾ ਚਿਹਰਾ। ਕਿਆ ਬਾਤ ਆ। ਸਾਨੂੰ ਵੀ ਪਹਿਲਾਂ ਪਹਿਲਾਂ ਨਾਮ ਮਿਲਦੇ ਰਹੇ ਬਾਅਦ ਚ।
ਹਾਂ, ਤੁਹਾਡੀ ਕਿਤੇ ਤੁਹਾਡੇ ਨਾਲੋਂ ਮਾੜੀ, ਤੁਹਾਡੇ ਵਰਗੀ ਸੀ।
ਹਾਂ, ਤੇ ਹੋਰ।
ਕਹਿੰਦੇ ਵੀ ਏਦਾਂ ਦੀ ਆ ਤੇ ਓਦਾਂ ਦੀ ਆ।
ਅਸੀਂ ਤੇ ਮੰਮੀ ਬੜਾ ਥੱਲੇ ਨੂੰ ਮੂੰਹ ਸੁੱਟਿਆ, ਕੀ ਗੱਲ?
ਭਰਾਵਾ, ਏਦਾਂ ਹੀ ਰੱਖਦੇ ਹੁੰਦੇ, ਬੋਲਦੇ ਥੋੜ੍ਹੇ ਹੁੰਦੇ ਸੀ ਉਦੋਂ। ਸੰਧੂਰ ਭੂਆ ਨੇ ਫੜਿਆ।
ਸੰਧੂਰ ਵੀ ਪਾਇਆ ਹੈ।
ਪਾਇਆ, ਇੱਥੇ ਆਈ ਨੂੰ ਪਤਾ ਨਹੀਂ ਮੈਨੂੰ ਕਿੱਦਾਂ ਸੰਧੂਰ ਪਾ ਤਾ, ਕਦੇ ਕੀ ਕੀਤਾ। ਆਹ ਭੂਆ ਤੇਰੀ ਫੜ ਕੇ ਬੈਠੀ ਜਿੱਦਾਂ ਨਾ, ਏਦਾਂ ਫੜ ਕੇ ਗਾਂਹ ਪਛਾਂਹ ਕਰਦੇ ਹੁੰਦੇ ਸੀ।
ਮੈਂ ਸਮਝ ਗਿਆ। ਲਓ ਜੀ, ਇਹ ਬਾਪੂ ਸ਼੍ਰੀ ਦੀ ਫੋਟੋ ਹੈ ਜੀ। ਜਵਾਨੀ ਜਵਾਨੀ ਆ, ਇਹ 'ਚ ਕੋਈ ਸ਼ੱਕ ਨਹੀਂ ਆ। ਮੰਨਦਾ ਬੰਦਾ ਪਰਵਾਹ ਜਵਾਨੀ ਦੇ ਵਿੱਚ।
ਆਹ ਤੁਸੀਂ ਸਰਦਾਰ ਜੀ।
ਹਾਂ, ਆਹ ਵੀ ਮੇਰੀ ਫੋਟੋ ਆ ਛੋਟੇ ਹੁੰਦਿਆਂ ਦੀ। ਲਓ।
ਆਹ ਕੰਪਲੀ ਮੈਡਮ ਵਾਸਤੇ ਕੜਾਹ ਬਣਾ ਕੇ ਦਿੰਦੀ। ਆਹ ਤੇ ਤੇਰੀ ਮਾਂ।
ਆਹ ਵੀ ਮੇਰੀ ਮੰਮੀ ਦੀ ਫੋਟੋ ਆ ਵਿਆਹ ਦੀ, ਵਿਆਹ ਤੋਂ ਪਹਿਲਾਂ ਦੀ, ਹੈ ਨਾ? ਵਿਆਹ ਤੋਂ ਪਹਿਲਾਂ ਦੀ ਹੈ ਨਾ?
ਵਿਆਹ ਤੋਂ ਪਹਿਲਾਂ ਹੀ ਆ, ਤੇਰੇ ਡੈਡੀ ਦੀ ਵਿਆਹ ਤੋਂ।
ਆ ਵੇ ਸਰਦਾਰ ਸਾਹਿਬ।
ਨਾ, ਇਹ ਵਿਆਹ ਤੋਂ ਮਗਰੋਂ ਦੀ, ਪਹਿਲਾਂ ਕੱਟੀ।
ਦੀਪੋ ਪੜ੍ਹਾਉਣ ਵਾਲੀ ਤੁਹਾਨੂੰ।
ਲਓ ਜੀ, ਹਾਂ। ਮੱਖਣ ਤਾਂ ਮੱਖਣੀ।
ਆ ਹੁਣ ਤਾਂ
ਆ ਡੈਡੀ ਦੀਆਂ ਪੈਗ ਲਾ ਲਾ ਗੱਲਾਂ ਕਿੱਧਰ ਨੂੰ ਹੋਈਆਂ ਉਦੋਂ, ਹਨਾ?
ਏਦਾਂ ਲਾਵਾਂ ਕਰਦੇ ਹੁੰਦੇ, ਫੜ ਕੇ ਗਾਂਹ ਪਿਛਾਂਹ ਕਰਨਾ, ਸਾਰੇ ਰਿਸ਼ਤੇਦਾਰ ਆਲੇ ਦੁਆਲੇ ਇਕੱਠੇ ਹੋਣੇ, ਭੈਣ ਭਰਾ, ਚਾਚੇ ਤਾਏ ਦਾ ਫੜ ਕੇ ਗਾਂਹ ਪਿਛਾਂਹ ਕਰਦੇ ਹੁੰਦੇ। ਆਹ ਸ਼ਰਾਬੀ ਹੋਏ ਸਾਰੇ।
ਇੱਧਰ ਦੇਖੋ, ਜੁੰਡੀ ਦੇ ਯਾਰ ਪੂਰੀਆਂ ਲਹਿਰਾਂ ਦੇ ਵਿੱਚ ਪੈਗ ਲੱਗੇ ਆ ਤੇ ਬੁੱਲ੍ਹਾਂ ਤੇ ਜੀਭਾਂ ਫੇਰ ਰਹੀਆਂ ਆ। ਹੈਂ, ਕਿਆ ਹੀ ਬਾਤਾਂ। ਪਿਛਲੇ ਮਾਹੌਲ ਕਿੰਨੇ ਵਧੀਆ। ਪੱਗਾਂ ਵੇ ਟੇਢੀਆਂ ਜਿਹੀਆਂ ਬੰਨ੍ਹਦੇ ਆ ਨਾ ਉਦੋਂ। ਕੋਈ ਇਹ ਨਹੀਂ ਸੀਗਾ ਬਹੁਤੀਆਂ ਚਿਣ ਚਿਣ ਕੇ ਪੱਗਾਂ ਬੰਨ੍ਹਣੀਆਂ। ਆਹ ਟੇਢੀਆਂ ਜਿਹੀਆਂ ਪੱਗਾਂ ਬੰਨ੍ਹੀਆਂ ਹੈਗੀਆਂ।
ਚੌਧਰੀ ਜੀ।
ਆਹ ਮੇਰੇ ਛੋਟੇ ਹੁੰਦੇ ਦੀ ਫੋਟੋ ਆ ਜੀ।
ਆ ਹੁਣ ਤੇਰੀ।
ਆਹ ਲਓ ਜੀ।
ਅੱਡੇ ਪੜ੍ਹਦੇ ਦੀ ਦੀਪੋ।
ਇਹ ਸਾਡੇ ਬਾਪੂ ਜੀ ਆ ਤੇ ਇਹ ਮਤਲਬ ਦਾਦਾ ਜੀ ਨਹੀਂ ਹੈਗੇ, ਉਹਨਾਂ ਦੇ ਭਰਾ ਆ, ਹਾਂ, ਡੈਡੀ ਦੇ ਤਾਇਆ ਜੀ ਆ। ਇਹ ਬੜੇ ਪੜ੍ਹੇ ਲਿਖੇ ਵੀ ਸੀਗੇ ਤੇ ਫੌਜ ਦੇ ਵਿੱਚੋਂ ਰਿਟਾਇਰ ਆਏ ਆ ਤੇ ਇਹਨਾਂ ਨੇ ਜਰਮਨ ਦੀ ਜੰਗ ਵੀ ਲੜੀ ਆ। ਤੇ ਇਹ ਮੈਂ ਵੀ ਦੇਖੇ ਆ ਉਦਾਂ ਦਾ ਇਹ, ਹਨਾ। ਦੇਖ ਲੈ, ਬੜੇ ਪੁਰਾਣੇ ਸਮੇਂ ਦੀ ਫੋਟੋ ਰੱਖੀ ਆ ਨਾ। ਕਿਆ ਬਾਤ ਆ। ਇਹ ਦਾਸ ਦੀ ਫੋਟੋ ਆ ਮੋਨੇ ਹੁੰਦਿਆਂ ਦੀ।
ਆਪਣੇ ਵਿਆਹ ਦੀਆਂ ਦੱਸੀਆਂ ਪੁਰਾਣੀਆਂ?
ਉਹ ਨਹੀਂ ਦੱਸੀ।
ਕਈ ਪਈਆਂ।
ਤੁਹਾਡੀਆਂ ਤੇ ਦੱਸਤੀਆਂ ਆ, ਤੁਹਾਡੀਆਂ ਤੇ ਮੈਂ ਪੂਰੀਆਂ ਦੱਸੀਆਂ ਆ। ਬੀਬੀ ਵੇਖ ਲੈ, ਮੇਰੇ ਯਾਰ ਦੋਸਤ ਤੈਨੂੰ ਕਿੱਥੋਂ ਕਿੱਥੋਂ ਮਿਲਣ ਆਉਂਦੇ ਆ।
ਸੱਪ ਨੂੰ ਇੱਕ ਸੱਸਾ ਲੱਗਦਾ, ਸੱਸ ਨੂੰ ਦੋ ਸੱਸੇ ਲੱਗਦੇ ਆ।
ਅੱਜ ਤੱਕ ਜਗਤਾਰ, ਅੱਜ ਤੱਕ ਇਹਨੇ ਮੇਰੀ ਮੰਮੀ ਦੀ ਤਾਰੀਫ ਨਹੀਂ ਕੀਤੀ। ਇਹਦੇ ਮੂੰਹੋਂ ਨਹੀਂ ਉਹ ਉਹਨਾਂ ਨੇ ਵੀ ਸੁਣਿਆ ਆ, ਉਹ ਵੀ ਕਹਿੰਦੇ ਆ।
ਕਹਿੰਦੇ ਤੁਸੀਂ ਆਪਣੀ ਨੂੰਹ ਨੂੰ ਪਸੰਦ ਕਰਕੇ ਆਏ। ਬੀਬੀ ਨੇ ਕਿਹਾ ਨਹੀਂ ਮੈਂ ਆਪਣੀ ਪਸੰਦ ਮੇਰੀ ਪਸੰਦ।
ਕਹਿੰਦੀ ਮੈਂ ਨਹੀਂ ਕੀਤਾ। ਆਹੋ, ਇਹਨੇ ਉੱਥੇ ਦੇਖ ਲਾ, ਉਹਨੇ ਵੀ ਗੱਲ ਨੋਟ ਕੀਤੀ ਏ। ਕਿਉਂ ਗੱਲ ਸੁਣ।
ਮੇਰੇ ਪਸੰਦ ਨਹੀਂ ਤਾਂ ਫਾਇਦਾ ਕੀ?
ਹਾਂ, ਇਹ ਤਾਂ ਗੱਲ ਹੈ।
ਇਹ ਮੁੰਡੇ ਦੇ ਪਸੰਦ ਨਹੀਂ ਤਾਂ ਫਿਰ ਮੇਰੇ ਪਸੰਦ।
ਤੂੰ ਇੰਨੀ ਗੱਲ ਕਿਉਂ ਨਹੀਂ ਕਹੀ? ਤੇਰੇ ਮੂੰਹ ਦੇ ਵਿੱਚੋਂ ਏਡੀ ਗੱਲ ਕਿਉਂ ਨਹੀਂ ਫੁੱਟੀ ਕਿ ਮੈਨੂੰ ਪਸੰਦ ਆ ਕੁਲਦੀਪ?
ਇਹ ਦੱਸਣੀ ਪੈਣੀ ਇਹ ਗੱਲ।
ਹਾਂ।
ਦੂਜੀ ਗੱਲ ਇਹ ਕਹਿ ਤੀ ਹੈ, ਠੀਕ ਹੈ ਜੋ ਹੈ, ਮਤਲਬ ਸੱਚਾਈ ਮੂੰਹ ਚੋਂ ਨਿਕਲਦੀ, ਪਸੰਦ ਨਹੀਂ ਆਈ ਤਾਂ ਹੀ ਹੋਈ ਨਾ।
ਇਹ ਤਾਂ ਗੱਲ ਹੈ ਕਿਉਂ?
ਚੱਲ ਆਪਣੇ ਭੱਲੋ ਵੱਲ ਆ, ਆਇਆ ਉਧਰ ਦਾ ਹੀ ਆ, ਚੱਲ ਇਹਦੇ ਨਾਲ।
ਓਏ ਬੀਬੀ, ਓਏ।
ਚੱਲ, ਚੱਲ।
ਬੀਬੀ ਨੇ ਕਦੀ ਮਾੜਾ ਸੂਟ ਨਹੀਂ ਕਦੀ ਪਾਇਆ, ਟੋਰ ਐ ਨੂੰਹ ਨੇ ਪ੍ਰੈਸ ਕਰਕੇ, ਹਨਾ।
ਆ ਤੇ 15 ਦਿਨ ਹੋ ਗਏ ਪੀਲਾ।
ਵੀਡੀਓ ਕਹਿੰਦੀ ਟਾਕੀ ਜ਼ਰੂਰ ਲਾ ਲਈ ਹੋਊਗੀ, ਪਰ
ਮਾਂ ਮੈਂ ਗੰਦਾ ਕੱਪੜਾ ਨਹੀਂ ਪਾਇਆ।
ਉਹ ਸੀਗਾ ਵੀ ਜਦੋਂ ਟਾਈਮ ਵੀ ਖਰਾਬ ਸੀ।
ਹੁਣ ਕਿੱਦਾਂ ਭੋਲੀ ਜਿਹੀ ਬਣ ਕੇ ਬੈਠੀ, ਤੈਨੂੰ ਪਤਾ ਨਹੀਂ ਹੁੰਦਾ ਕੋ। ਧੌਣ ਫੜ ਉਹਦੀ।
ਆਖੇ ਲੱਗ ਜਾ, ਆਖੇ।
ਹੈਂ ਬੀਬੀ, ਉਹ ਤੇ ਗੱਲ ਹੈਗੀ ਆ।
ਟਾਈਮ ਟਾਈਮ ਦੀਆਂ ਗੱلاں۔
ਜੇ ਤੂੰ ਕਹਿੰਦੀ ਕਾਕਾ, ਤੇਰੇ ਪਸੰਦ ਹੋਵੇ ਨਾ ਹੋਵੇ, ਮੇਰੀ ਪਸੰਦ ਹੈਗੀ ਤੇ ਮੈਂ
ਹਾਂ, ਉਹ ਗੱਲ ਆ ਲੈ, ਆਹ ਤੇ ਤੇਰੇ ਪੁੱਤ ਨੇ ਵੀ ਗੱਲ ਕਹਿ ਤੀ ਏ। ਹਾਂ, ਹੁਣ ਦਊਗੀ ਸਫਾਈ ਆਪਣੀ।
ਇਹੀ ਤਾਂ ਲਵੇੜ ਚਾਅ ਨਹੀਂ ਉਦਾਂ।
ਇਹ ਹਾਂ, ਦਊਗੀ ਮਨੀਸ਼ਾ ਪਟੇਲ।
ਜਾ ਵੀ ਆਈ, ਸੌਂ ਵੀ ਆਈ ਨਾਲ।
ਹੈਂ?
ਇਹ ਮੰਗਣਾ ਜਦੋਂ ਮੇਰਾ ਮੰਗਣੇ ਤੋਂ ਪਹਿਲਾਂ ਇੱਕ ਵਾਰੀ ਜਾ ਕੇ
ਕਹਿੰਦੀ ਮੋਣਾ ਸਮੇਂ 10 ਰੁਪਏ ਪਾਏ ਆਪਣੀ ਨੂੰਹ ਨੂੰ।
ਹਾਂ, ਤੇ ਹੋਰ ਇਹਨੇ ਉਹ ਵੀ ਪਤਾ ਨਹੀਂ ਕਿੱਦਾਂ ਪਾਤੇ ਨੇ, ਉਹ ਵੀ ਨਹੀਂ ਪਾਉਣੇ ਨੇ।
ਮੇਰੀ ਦੋਹਤੀ ਦੇ ਰਿਸ਼ਤਾ ਕਰਾਇਆ।
ਹਾਂ।
ਤੇ ਇੱਥੋਂ ਦਾ ਲਾਗੇ ਪਿੰਡ ਹੈ ਕੋਈ ਤੱਦੂਪੁਰ ਦੇ ਲਾਗੇ। ਉਹ ਹੁਣ ਮੁੰਡਾ ਪਸੰਦ ਨਹੀਂ ਕਰਦਾ, ਮੁੰਡਾ ਵਿਆਹ ਹੋ ਗਿਆ। ਉਹਦੇ ਪਿੰਡ ਦੀ ਗੱਲ ਹੈ, ਡੱਲਵਾਲ ਦੀ ਹੈ। ਅੱਛਾ। ਉਹ ਮੁੰਡਾ ਪਸੰਦ ਨਹੀਂ ਕਰਦਾ ਤਾਂ ਸੱਸ ਉਹਨੇ ਵੀ ਕੀ ਕਰੇ, ਪਸੰਦ ਨਹੀਂ ਕਰਦਾ।
ਇਹ ਤਾਂ ਗੱਲ ਹੈ ਹੀ ਆ।
ਸੱਸ ਕਹਿ ਦੇਵੇ ਤੇ ਮੁੰਡਾ ਆਪੇ ਪਸੰਦ ਕਰਨ ਲੱਗ ਪੈਂਦਾ ਆ। ਮੇਰੀ ਮਾਂ ਦੀ ਤਾਰੀਫ ਕਰਨੀ ਕਿ ਨਹੀਂ ਕਰਨੀ?
ਮੈਂ ਕਿਹਾ ਵੀ ਮੇਰੇ ਮੁੰਡੇ ਦੀ ਪਸੰਦ ਤਾਂ ਮੇਰੀ ਪਸੰਦ।
ਮੇਰੀ ਮਾਂ ਦੀ ਤਾਰੀਫ ਕਰਿਆ ਕਰ।
ਇਹ ਗੱਲ ਕੀ?
ਇਹ ਗੱਲ ਮੈਨੂੰ ਖਾਈ ਜਾਂਦੀ ਓਦਾਂ ਦੀ, ਮੈਨੂੰ ਇਹ ਗੱਲ ਖਾਈ ਜਾਂਦੀ ਹੈ, ਠੀਕ ਹੈ ਜੋ ਹੈ। ਓਦਾਂ ਦਾ ਮੇਰਾ ਬੁੱਢੀ ਨੂੰ ਬੁਲਾਉਣ ਨੂੰ ਜੀ ਨਹੀਂ ਕਰਦਾ, ਮੇਰੀ ਸੱਸ।
ਹਾਂ, ਹਾਂ।
ਮੈਂ ਸੱਚੀ ਗੱਲ ਹੈ।
ਕਿਆ?
ਸੱਚੀ ਗੱਲ।
ਦੇਖਿਆ, ਨਾ ਬੁਲਾ, ਇਹਨੂੰ ਕੋਈ ਫਰਕ ਨਹੀਂ ਪੈਂਦਾ।
ਫਰਕ ਨਹੀਂ ਪੈਂਦਾ, ਰੋਟੀ ਦੇਣੀ ਮੇਰਾ ਦਿਲ।
ਮੇਰੀ ਗੱਲ ਸੁਣ ਲਾ, ਇੱਧਰ ਛੱਡ ਆਵਾਂਗਾ, ਇੱਧਰ ਵਿਹੜੇ 'ਚ ਤੁਰੇ ਫਿਰੇਂਗੀ।
ਓਏ ਜਾਵੇਗਾ।
ਇਹਨੂੰ ਵੀ ਵਿੱਚੇ ਤੇ ਵਿੱਚ ਇਹਨੂੰ ਵੀ। ਆਹ ਜਿਹੜੇ ਮਿਲਣ ਆਏ ਤੈਨੂੰ, ਇਹਨਾਂ ਨੂੰ ਵੀ ਘਰੋਂ ਕੱਢ ਦਾਂਗਾ।
ਬੱਲੇ, ਬੱਲੇ, ਬੱਲੇ।
ਇਹ ਸਾਡੀ ਬੀਬੀ ਦਾ ਘਰ ਆ।
ਹਾਂ।
ਉਹ ਤੇ ਵਿਚਾਰੇ ਨੋਟ ਕਰਦੇ ਗੱਲਾਂ, ਉਹਨਾਂ ਨੂੰ ਕੋਈ ਕੱਢਣਾ ਹੈ।
ਹਾਂ।
ਹੈਂ?
ਕੋਈ ਨਹੀਂ ਜੰਮਿਆ ਕੱਢਣ ਵਾਲਾ, ਮੈਂ ਨਿਕਲਦੀ ਆਂ।
ਮੈਂ ਤਾਂ ਕੱਢ ਦੇਣੀ ਹੁਣ ਮੇਰੇ ਕੋਲ।
ਆ ਐਦਾਂ ਐਦਾਂ ਨਾ ਕਰਿਆ ਕਰ, ਮੈਂ
ਆਖੇ ਲੱਗ ਜਾ। ਮਾਰ ਮਾਰ ਜੁੱਤੀਆਂ।
ਆਹ ਫੜਿਓ।
ਅਗਲਾ ਪੀ ਲਾ, ਫੜ।
ਮੈਂ ਵਿਆਹ ਦੀ ਤੇ ਜ਼ਰੂਰੀ ਬਹੁਤ।
ਹਾਂ।
ਮਿੱਠਾ ਨਹੀਂ ਕਦੇ ਘੱਟ?
ਨਹੀਂ, ਨਹੀਂ, ਸਹੀ।
ਮਿੱਠਾ ਘੱਟ ਆ ਥੋੜਾ ਜਿਹਾ।
ਇਹ ਦੁੱਧ ਮਿਲਾ ਦਾਂ ਜਿਹੜਾ ਤੁਸੀਂ ਹੁਣ ਲਿਆਂਦਾ, ਉਹ ਪਾਇਆ ਨਾ।
ਹਾਂ। ਨਹੀਂ, ਆਹੀ ਜਿੱਧਰ ਉਹ ਮੱਝਾਂ ਰੱਖੀਆਂ ਆਪਣੀਆਂ ਤਿੰਨ।
ਇਹ ਕਿਹਦੀ ਫੋਟੋ ਆ?
ਇੱਥੇ ਰਹਿ ਗਈ।
ਗੱਲ ਸੁਣੋ, ਕਿੱਥੇ ਰਹਿ ਗਈਆਂ ਫੋਟੋਆਂ?
ਕਿੱਥੇ ਰੱਖ ਗਈਆਂ?
ਰੱਖਤੀਆਂ ਨੇ ਸੰਭਾਲ ਕੇ।
ਲਓ ਜੀ, ਇਹ ਸਾਡੇ ਸੱਜਣ ਮਿੱਤਰ ਆ। ਇਹ ਮੁੰਡਾ ਅਰਨ ਐਕਸਿਸ ਬੈਂਕ ਦੇ ਵਿੱਚ ਮੋਹਤਬਾਰੀ ਇਹਨਾਂ ਦੇ ਹੱਥ 'ਚ ਹੀ ਆ। ਹਾਂਜੀ, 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 ਮੈਨੇਜਰ ਆ ਇਹ। ਮੈਨੇਜਰ ਆ।
ਮਿਲੇ ਤਾਂ ਹੈ ਦੋ ਤਿੰਨ ਵਾਰੀ ਜਦੋਂ ਗੋਪੀ ਦੁਕਾਨ ਤੇ।
ਉਹਦਾ ਕਿਹੜੇ ਰੰਗ ਜ਼ਿਆਦਾ ਪੱਕਾ ਨਾ, ਕਿਹਲੇ ਭੁੱਲ ਜਾਂਦਾ ਬੰਦਾ ਇਹਨੂੰ।
ਬੈਂਕ ਵੀ ਇੱਕ ਦੋ ਵਾਰ ਆਏ ਸੀ। ਉਦੋਂ ਡਾਲਰ ਲੈ ਕੇ ਦਿੱਤੇ ਭਾਈ ਨੇ ਜਾਣਾ।
ਪੰਪਲ ਨੂੰ ਡਾਲਰ ਪਹਿਲੀ ਵਾਰੀ ਇਹਨੇ ਲੈ ਕੇ ਦਿੱਤੇ ਸੀਗੇ।
ਨਹੀਂ, ਤੁਸੀਂ ਮੇਰੇ ਕੋਲ ਪਹਿਲਾਂ ਹੋਰ ਕਿਸੇ ਬੈਂਕ 'ਚ ਸੀ ਭਲਾ?
ਨਹੀਂ, ਨਹੀਂ ਅੰਕਲ ਜੀ, ਐਕਸਿਸ ਚ ਹੀ ਆ।
ਡੇਰਾ ਤੇਰੀ ਦਾਦੀ
ਹਾਂਜੀ।
ਪਹਿਲਾਂ ਸਾਡੇ ਇੱਥੇ ਪਿੰਡ ਵਾਲੇ ਟਾਵਰ ਤੇ ਹੁੰਦਾ ਸੀ ਇੱਥੇ। ਉਹਦੇ 'ਚ।
ਮੈਂ ਕਹਿੰਦੀ।
ਹਾਂਜੀ।
ਬੀਬੀ ਲੱਗਦੀ ਮੈਨੂੰ ਪਿੱਛੇ ਇੱਥੇ ਯਾਰ।
ਮੇਰੀ ਗੱਲ ਸੁਣ, ਮੇਰੀ ਸੱਸ ਨਹੀਂ ਆ, ਤੇਰੀ ਦਾਦੀ ਆ, ਦੇ ਦਾ।
ਉਹ ਦੇ ਦੇ ਯਾਰ, ਪੀ ਲੈਣ ਦੇ ਇਹਨੂੰ।
ਆ ਲੈ, ਮੇਰਾ ਤੇ ਜ਼ਹਿਰ ਪਾ ਕੇ ਦੇਣ ਨੂੰ ਜੀ ਕਰਦਾ, ਪਰ ਹੁਣ ਫੜਾ ਦੇਣੀ, ਕੀ ਕਰਾਂ?
ਜ਼ਹਿਰ ਹੀ ਪਾ ਇਹਨੂੰ ਇੱਕ ਦਿਨ ਕਿਸੇ ਦਿਨ, ਮੈਂ ਤਾਂ ਕਹਿੰਦਾ ਦਾ।
ਜ਼ਹਿਰ ਵੀ ਖਾ ਲਾਂਗੀ ਮੈਂ।
ਹਾਏ, ਆਹ ਗੱਲ ਕੀ, ਇੱਥੇ ਹੀ ਛਾ ਗਈ ਆ। ਲੈ ਗਈ, ਲੈ ਗਈ, ਲੈ ਗਈ।
ਇਹ ਪਤਾ ਲੱਗ ਗਿਆ ਕਿ ਨੂੰਹ ਨਾਲ ਪਿਆਰ
ਹਾਂ, ਹੈਗਾ। ਇਹਨੂੰ ਪਤਾ ਨਾ ਰਾਤ ਰੋਟੀ ਨਹੀਂ ਮਿਲਣੀ।
ਤਿਆਰ ਹੈ।
ਬੀਬੀ ਦੇਖ ਲਓ ਕੀ کہندا، کہندا ਰੋਟੀ ਨਹੀਂ ਮਿਲਣੀ।
ਇਹ ਨਾ
ਉਹਨੇ ਦੇਣਾ ਨਹੀਂ, ਤੂੰ ਖਾਣਾ ਨਹੀਂ।
ਹਰ ਇੱਕ ਮੌਕਾ ਸਾਂਭ ਲੈਂਦੀ ਆ ਇਹ, ਹਰ ਇੱਕ ਮੌਕਾ ਇਹਨੂੰ ਪਤਾ ਕਿ ਕਿੱਥੇ ਮੇਰਾ ਹੁਣ।
ਨਹੀਂ, ਜੇ ਦੇ ਵੀ ਦੇ, ਖਾ ਲੂੰਗੀ, ਕੋਈ ਗੱਲ ਨਹੀਂ।
ਇਹ ਤਾਂ ਗੱਲ ਹੈ।
ਤੂੰ ਦੇ ਸਕਦੀ, ਖਾ ਨਹੀਂ ਸਕਦੀ ਤੂੰ।
ਤੈਨੂੰ ਪਤਾ ਲੱਗਣਾ
ਖਾ ਲੂੰਗੀ, ਖਾ ਲੂੰਗੀ, ਤੂੰ ਦੇ ਦੇ, ਤੂੰ ਦੇ ਦੇ, ਖਾ ਲੂੰਗੀ।
ਵੀ ਤੈਨੂੰ ਮੈਂ ਦਿੰਨਾ, ਤੂੰ ਤੇ ਮੇਰੀ ਜਾਨ ਆ, ਤੂੰ ਤੇ ਮੇਰੀ ਬੁੱਗੀ ਆ।
ਇਹ ਨਾਲ ਤੂੰ ਨਹੀਂ ਗਿਆ।
ਇਹ ਦੋ ਲਾਈ।
ਬੱਲੇ ਹੋ ਜਾਂਦਾ।
ਚੱਲ ਬੀਬੀ, love you.
Love you too.